ਤੋਂ ਬਾਅਦ ਦਿੜਬਾ ਸਕੂਲ ਆਫ ਐਮੀਨੈਂਸ ਆ, ਜਿੱਥੇ ਬਹੁਤ ਵੱਡੇ ਪੱਧਰ ਤੇ ਕੰਮ ਹੋਏ ਨੇ। ਸਕੂਲ ਦੇ ਕਮਰੇ ਵੀ ਬਣੇ ਨੇਗੇ, ਲੈਬਸ ਵੀ ਬਣੀਆਂ, ਕੈਮਿਸਟਰੀ ਦੀ ਲੈਬ, ਸਾਇੰਸ ਦੀਆਂ ਲੈਬ ਜਿਹੜੀ ਉਹ ਵੀ ਬਣੀਆਂ ਔਰ ਪਖਾਨੇ ਬਣੇ ਨੇ ਔਰ ਚਾਰ ਦੀਵਾਰੀ ਲਗਭਗ ਤੇਰਾਂ ਲੱਖ ਰੁਪਏ ਦੀ ਚਾਰ ਦੀਵਾਰੀ ਬਣੀ ਆ, ਤੇਤੀ ਲੱਖ ਰੁਪਏ ਦੀ ਲੈਬ ਬਣੀ ਆ, ਬੱਚਿਆਂ ਦੇ ਪਖਾਨੇ ਬਣੇ ਨੇਗੇ, ਸੋ ਗਰਾਊਂਡ ਬਣੇ ਨੇਗੇ। ਸੋ ਧਰਤੀ ਉੱਤੇ, ਧਰਾਤਲ ਉੱਤੇ ਕਿੰਨਾ ਕੰਮ ਹੋ ਰਿਹਾ, ਅੱਜ ਉਹਦੀ ਨਿਸ਼ਾਨੀ ਜਿਹੜੀ ਆ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੇਸ਼ ਹੋਈ ਹੈਗੀ ਆ। ਹੁਣ ਮੌੜਾਂ ਖੜੇ ਆਂਗੇ, ਮੌੜਾਂ ਦੇ ਅੰਦਰ ਕਿੰਨੇ ਵੱਡੇ ਕੰਮ ਜਿਹੜੇ ਸਕੂਲ ਦੇ ਅੰਦਰ ਹੋਏ ਨੇ। ਸੋ ਇਹ ਸਿੱਖਿਆ ਕ੍ਰਾਂਤੀ ਜਿਹੜੀ ਆ ਪੰਜਾਬ ਚੱਲ ਪਈ ਆ। ਜੋ ਅਸੀਂ ਸਿੱਖਿਆ ਦਾ ਮਾਡਲ ਪੰਜਾਬ ਦੇ ਅੰਦਰ ਨਹੀਂ, ਦਿੱਲੀ ਦੇ ਅੰਦਰ ਸਭ ਤੋਂ ਪਹਿਲਾਂ ਸਿੱਖਿਆ ਦਾ ਮਾਡਲ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਅੰਦਰ ਪੈਦਾ ਕੀਤਾ। ਮਨੀਸ਼ ਸਿਸੋਦੀਆ ਜੀ ਨੇ, ਅਰਵਿੰਦ ਕੇਜਰੀਵਾਲ ਨੇ ਦਿੱਲੀ 'ਚ ਇੱਕ ਮਾਡਲ ਐਸਟੈਬਲਿਸ਼ ਕੀਤਾ। ਉਸ ਮਾਡਲ ਦੇ ਨਾਂ ਦੇ ਉੱਤੇ ਅਸੀਂ ਵੀਹ ਸੌ ਬਾਈ 'ਚ ਇਲੈਕਸ਼ਨ ਲੜੀ ਕਿ ਜਦੋਂ ਸਾਡੀ ਸਰਕਾਰ ਆਊ ਤਾਂ ਇਹੀ ਮਾਡਲ ਜਿਹੜਾ ਪੰਜਾਬ 'ਚ ਰੈਪਲੀਕੇਟ ਕਰਾਂਗੇ, ਪੰਜਾਬ 'ਚ ਲਾਗੂ ਕਰਾਂਗੇ। ਅੱਜ ਉਹ ਮਾਡਲ ਜਿਹੜਾ ਇੱਕ ਸਬੂਤ ਦੇ ਰੂਪ 'ਚ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੇਸ਼ ਆ। ਲਗਭਗ ਵੀਹ ਹਜ਼ਾਰ ਸਕੂਲਾਂ 'ਚੋਂ ਵੀਹ ਹਜ਼ਾਰ ਸਕੂਲਾਂ 'ਚੋਂ ਬਾਰਾਂ ਹਜ਼ਾਰ ਸਕੂਲਾਂ ਦੇ ਅੰਦਰ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਚਾਰ ਦੀਵਾਰੀਆਂ ਬਣ ਚੁੱਕੀਆਂ ਨੇਗੀਆਂ, ਕਲਾਸਰੂਮ ਬਣ ਚੁੱਕੇ ਨੇਗੇ, ਬੈਠਣ ਲਈ ਡੈਸਕ ਬਣ ਚੁੱਕੇ ਨੇ, ਪਖਾਨੇ ਬਣ ਚੁੱਕੇ ਨੇਗੇ, ਸ਼ਾਨਦਾਰ ਹਵਾਦਾਰ ਪੱਖੇ ਲੱਗ ਚੁੱਕੇ ਨੇਗੇ ਔਰ ਲੈਬਸ ਬਣ ਚੁੱਕੀਆਂ ਨੇਗੀਆਂ ਔਰ ਲਾਇਬ੍ਰੇਰੀਆਂ ਬਣ ਚੁੱਕੀਆਂ ਨੇਗੀਆਂ, ਪਲੇ ਗਰਾਊਂਡ ਬਣ ਰਹੇ ਨੇਗੇ। ਸੋ ਮੈਂ ਸਮਝਦਾ ਪੰਜਾਬ ਦੇ ਅੰਦਰ ਸਿੱਖਿਆ ਦੀ ਕ੍ਰਾਂਤੀ ਜਿਹੜੀ ਆ ਉਹ ਚੱਲ ਰਹੀ ਆ, ਕਿਉਂਕਿ ਲਾਸਟ ਜਦੋਂ ਵਿਧਾਨ ਸਭਾ 'ਚ ਮੈਂ ਬਜਟ ਪੇਸ਼ ਕੀਤਾ ਸੀ ਤਾਂ ਉਹ ਮੈਂ ਕਿਹਾ ਸੀਗਾ ਕਿ ਜਿਹੜਾ ਬਜਟ ਆ ਉਹ ਬਦਲਾਵ ਦਾ ਬਜਟ ਆ। ਪੰਜਾਬ ਕਿਵੇਂ ਬਦਲਿਆ? ਕਿਉਂਕਿ ਸਭ ਤੋਂ ਪਹਿਲਾਂ ਸਾਨੂੰ ਸਿੱਖਿਆ ਦੇ ਅੰਦਰ ਸਾਡੀ ਗਰੰਟੀ ਸੀ, ਉਹ ਪੂਰੀ ਹੋਈ ਆ। ਸੋ ਬਦਲਾਵ ਸਿੱਖਿਆ ਦੇ ਅੰਦਰ ਖੇ ਹੋਇਆਗਾ, ਸਿਹਤ ਕੇਂਦਰ, ਸਿਹਤ ਸੇਵਾਵਾਂ ਦੇ ਅੰਦਰ ਹੋਇਆਗਾ ਔਰ ਖਾਸ ਕਰਕੇ ਹੁਣ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ, ਉਹ ਵੀ ਬਹੁਤ ਵੱਡੀ ਇੱਕ ਮੈਂ ਸਮਝਦਾ ਮੁਹਿੰਮ ਜਿਹੜੀ ਆ ਉਹ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚੱਲ ਰਹੀ ਆ। ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰਕੇ ਹਟਾਂਗੇ, ਜੜ੍ਹ ਤੋਂ ਖਤਮ ਕਰਾਂਗੇ। ਅੱਜ ਮੈਂ ਦੇਖ ਰਿਹਾ ਸੀਗਾ, ਸਾਡੇ ਟੀਚਰ ਸਾਹਿਬਾਨ ਨੇ ਦੱਸਿਆ ਕਿ ਅਸੀਂ ਸਾਰੇ ਬੱਚਿਆਂ ਨੂੰ ਸਾਰੇ ਬੱਚਿਆਂ ਨੂੰ ਜਿਹੜਾ ਉਹ ਸਹੁੰ ਚੁਕਾਉਂਦੇ ਆ, ਉਹਨਾਂ ਨੂੰ ਤਿਆਰ ਕਰਦੇ ਆ ਕਿ ਉਹ ਨਸ਼ਿਆਂ ਤੋਂ ਕੋਹਾਂ ਦੂਰ ਰਹਿਣ, ਕੋਹਾਂ ਦੂਰ ਰਹਿਣ। ਇਸੇ ਤਰੀਕੇ ਅਸੀਂ ਸਾਡੇ ਸਕੂਲ ਦੇ ਇੱਥੇ ਕੈਂਪਸ ਮੈਨੇਜਰ ਨਿਯੁਕਤ ਹੋਏ ਨੇਗੇ, ਸਾਰੇ ਸਕੂਲਾਂ 'ਚ ਕੀਤੇ ਨੇਗੇ, ਉਹ ਬੜੀ ਅੱਛੀ ਭੂਮਿਕਾ ਨਿਭਾ ਰਹੇ ਨੇਗੇ। ਚੌਂਕੀਦਾਰ ਲਾਏ ਨੇਗੇ, ਉਹ ਬੜੀ ਅੱਛੀ ਭੂਮਿਕਾ ਨਿਭਾ ਰਹੇ ਨੇਗੇ। ਸੋ ਵੀਹ ਹਜ਼ਾਰ ਅਧਿਆਪਕ ਜਿਹੜੇ ਨੇਗੇ ਉਹ ਸਕੂਲਾਂ 'ਚ ਤਾਇਨਾਤ ਹੋਏ ਨੇਗੇ, ਬਾਰਾਂ ਹਜ਼ਾਰ ਅੱਠ ਸੌ ਅਧਿਆਪਕ ਪੱਕੇ ਹੋਏ ਨੇਗੇ, ਜਿਨ੍ਹਾਂ ਨੂੰ ਕਾਂਗਰਸ ਵੇਲੇ, ਅਕਾਲੀ ਦਲ ਵੇਲੇ ਛੇ ਹਜ਼ਾਰ ਤਨਖਾਹ ਮਿਲਦੀ ਸੀ, ਅੱਜ ਉਹਨਾਂ ਨੂੰ ਪੱਚੀ ਪੱਚੀ ਹਜ਼ਾਰ ਤਨਖਾਹਾਂ ਮਿਲ ਰਹੀਆਂ ਨੇਗੀਆਂ। ਸੋ ਲਗਾਤਾਰ ਅਸੀਂ ਐਜੂਕੇਸ਼ਨ ਦੇ ਖੇਤਰ ਸੁਧਾਰ ਕਰ ਰਹੇ ਹਾਂਗੇ। ਸਾਡੀ ਸਰਕਾਰ ਬਣੀ ਹੋਈ ਇਸ ਗੱਲ ਤੇ ਆ ਕਿ ਅਸੀਂ ਕੰਮ ਕਰਾਂਗੇ, ਉਹ ਕੰਮ ਕਰ ਰਹੇ ਹਾਂਗੇ। ਸੋ ਇਸ ਗੱਲ ਕਰਕੇ ਵਿਰੋਧੀਆਂ ਨੇ ਬੋਲਣਾ ਗਾ, ਉਹ ਆਪਦੇ ਸਮੇਂ 'ਚ ਇੱਕ ਵੀ ਸਕੂਲ ਦਾ ਉਦਘਾਟਨ ਨਹੀਂ ਕਰ ਸਕੇ। ਜਦੋਂ ਉਹਨਾਂ ਦੀ ਸਰਕਾਰ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ ਜਾਂ ਅਕਾਲੀ ਦਲ ਬੀਜੇਪੀ ਵਾਲਿਆਂ ਦੀ ਸਰਕਾਰ ਸੀ, ਉਹ ਸਿਰਫ ਤੇ ਸਿਰਫ ਨਸ਼ੇ ਵੇਚਣ ਤੇ ਲੱਗੇ ਰਹੇ। ਅਸੀਂ ਤਾਂ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੇ ਹਾਂ, ਸਾਡੇ ਬੱਚਿਆਂ ਨੂੰ ਜਿਹੜਾ ਹੈਗਾ ਸਿੱਖਿਆ ਨਾਲ ਜੋੜ ਕੇ ਉਹਨਾਂ ਨੂੰ ਅੱਗੇ ਵਧਾ ਰਹੇ ਹਾਂਗੇ। ਸੋ ਇਸ ਕਰਕੇ ਉਹਨਾਂ ਨੂੰ ਤਕਲੀਫ ਹੋਣਾ ਲਾਜ਼ਮੀ ਆ।